ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਗੁਰਬਚਨ ਸਿੰਘ ਦੀ ਆਮ ਆਦਮੀ ਪਾਰਟੀ ਨੂੰ ਚੇਤਾਵਨੀ। ਆਪ ਦੇ ਯੂਥ ਮੈਨੀਫੈਸਟੋ ਵਿੱਚ ਸ਼੍ਰੀ ਦਰਬਾਰ ਸਾਹਿਬ ਦੀ ਤਸਵੀਰ ਥੱਲੇ ਪਾਰਟੀ ਦੇ ਚੋਣ ਨਿਸ਼ਾਨ ਝਾੜੂ ਦੀ ਫੋਟੋ ਅਤੇ ਇੱਕ ਮੈਗਜ਼ੀਨ 'ਚ ਅਰਵਿੰਦ ਕੇਜਰੀਵਾਲ ਦੀ ਨਿਹੰਗ ਦੇ ਰੂਪ 'ਚ ਤਸਵੀਰ ਲੱਗਣ ਕਾਰਨ ਵਰਜਿਆ।
ਆਪ ਦਾ ਚੋਣ ਮੈਨੀਫੈਸਟੋ ਹੈ, ਜੋ ਇੱਕ ਝੂਠ ਦਾ ਪਲੰਦਾ ਹੈ, ਉਸ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਬਰਾਬਰਤਾ ਦੇਣੀ, ਸਿੰਘ ਬਾਣਾ ਪਹਿਨਾ ਦੇਣਾ ਬਹੁਤ ਹੀ ਘਟੀਆ ਸੋਚ ਹੈ। ਇਹਨਾਂ ਨੂੰ ਆਪਣੇ ਆਪ ਹੀ ਆਪਣੇ ਆਪ ਦਾ ਸੁਧਾਰ ਕਰ ਲੈਣਾ ਚਾਹੀਦਾ ਹੈ, ਤਾਂ ਕਿ ਸਿੱਖਾਂ ਵੱਲੋਂ ਕੋਈ ਐਸਾ ਪ੍ਰੋਗਰਾਮ ਨਾ ਉਲੀਕਿਆ ਜਾਏ ਜਿਸ ਕਰਕੇ ਇਹਨਾਂ ਦੇ ਵਾਸਤੇ ਮੁਸ਼ਕਲ ਬਣੇ।
ਅਕਾਲ ਤਖਤ ਦਾ ਜਥੇਦਾਰ ਸਭ ਦਾ ਸਾਂਝਾ ਵਾ, ਇੱਕ ਪਾਰਟੀ ਨੂੰ ਉਹਨਾਂ ਨੂੰ ਐਸੀ ਗੱਲ ਨਹੀਂ ਕਰਨੀ ਚਾਹੀਦੀ। ਉਹ ਜਿੰਨੀਆਂ ਮਰਜ਼ੀ ਸਾਨੂੰ ਤਾੜਨਾ ਦੇਣੀਆਂ ਚਾਹੀਦੀਆਂ, ਪਰ ਉਹ ਸਾਰਿਆਂ ਵਾਸਤੇ ਬਰਾਬਰ ਹੋਣਾ ਚਾਹੀਦਾ।
ਹਿੰਦੂ ਧਾਰਮਿਕ ਗ੍ਰੰਥ ਭਗਵਤ ਗੀਤਾ ਦੀ ਬੇਅਦਬੀ ਮਾਮਲੇ 'ਚ ਸ਼੍ਰੀ ਹਿੰਦੂ ਤਖਤ ਨੇ ਅਰਵਿੰਦ ਕੇਜਰੀਵਾਲ ਅਤੇ ਆਸ਼ੀਸ਼ ਖੇਤਾਨ ਨੂੰ ਪਟਿਆਲਾ ਦੇ ਕਾਲੀ ਦੇਵੀ ਮੰਦਿਰ ਵਿਖੇ ਕੀਤਾ ਤਲਬ। 16 ਜੁਲਾਈ ਨੂੰ ਪੇਸ਼ ਹੋ ਕੇ ਸਪਸ਼ਟੀਕਰਨ ਦੇਣ ਲਈ ਕਿਹਾ। ਸ਼੍ਰੀ ਹਿੰਦੂ ਤਖਤ ਦੇ ਮੁਖੀ ਪੰਚਾਨੰਦ ਗਿਰੀ ਨੇ ਕਿਹਾ, ਜੇਕਰ ਦੋਹੇ ਨੇਤਾ ਪੇਸ਼ ਨਾ ਹੋਏ ਤਾਂ ਹਿੰਦੂ ਸਮਾਜ ਵੱਲੋਂ ਬਾਈਕਾਟ ਦਾ ਕੀਤਾ ਜਾ ਸਕਦਾ ਐਲਾਨ। ਆਪ ਦੇ ਯੂਥ ਮੈਨੀਫੈਸਟੋ ਦੀ ਤੁਲਨਾ ਹਿੰਦੂ, ਸਿੱਖ, ਮੁਸਲਿਮ ਤੇ ਈਸਾਈ ਗ੍ਰੰਥਾਂ ਨਾਲ ਕਰਨ ਦਾ ਮਾਮਲਾ। ਸ਼੍ਰੀ ਅਕਾਲ ਤਖਤ ਸਾਹਿਬ ਤੇ ਮਨਾਇਆ ਜਾ ਰਿਹਾ ਹੈ ਮੀਰੀ ਪੀਰੀ ਸਥਾਪਨਾ ਦਿਹਾੜਾ। ਮੰਗਲਵਾਰ ਤੋਂ ਆਰੰਭੇ ਗਏ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪੈਣ ਉਪਰੰਤ ਕੀਤੀ ਗਈ ਅਰਦਾਸ। ਛੇਵੇਂ ਪਾਤਸ਼ਾਹ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਨੇ ਮੀਰੀ ਪੀਰੀ ਦੀ ਤਲਵਾਰ ਪਹਿਨ ਕੇ ਸਿਆਸੀ ਅਤੇ ਅਧਿਆਤਮਕ ਜੀਵਨ ਦੇ ਸੁਮੇਲ ਨੂੰ ਦਰਸਾਇਆ ਸੀ। ਕਸ਼ਮੀਰ ਘਾਟੀ 'ਚ ਤਣਾਅ ਦੇ ਵਿਚਕਾਰ ਚੱਲ ਰਹੀ ਹੈ ਅਮਰਨਾਥ ਯਾਤਰਾ। ਸੁਰੱਖਿਆ ਦੇ ਮੱਦੇਨਜ਼ਰ ਦਿਨ ਦੀ ਬਜਾਏ ਰਾਤ ਨੂੰ ਯਾਤਰੀ ਤੈਅ ਕਰਦੇ ਨੇ ਰਸਤਾ। ਹਿਜ਼ਬੁਲ ਮੁਜਾਹਿਦੀਨ ਦੇ ਅੱਤਵਾਦੀ ਬੁਰਹਾਨ ਵਾਨੀ ਦੀ ਮੌਤ ਤੋਂ ਬਾਅਦ ਭੜਕੀ ਹਿੰਸਾ ਕਾਰਨ ਪਹਿਲਾਂ ਰੋਕ ਦਿੱਤੀ ਗਈ ਸੀ ਅਮਰਨਾਥ ਯਾਤਰਾ। ਭਾਰਤ ਵੈਸਟ ਇੰਡੀਜ਼ ਵਿਚਕਾਰ ਟੈਸਟ ਸੀਰੀਜ਼ ਤੋਂ ਪਹਿਲਾਂ 3 ਦਿਨਾਂ ਅਭਿਆਸ ਮੈਚ ਅੱਜ ਤੋਂ। 21 ਜੁਲਾਈ ਤੋਂ ਸ਼ੁਰੂ ਹੋਣ ਵਾਲੀ 4 ਟੈਸਟ ਮੈਚਾਂ ਦੀ ਸੀਰੀਜ਼ ਤੋਂ ਪਹਿਲਾਂ ਅਭਿਆਸ ਦਾ ਆਖਰੀ ਮੌਕਾ। ਪਹਿਲੇ ਅਭਿਆਸ ਟੈਸਟ ਵਿੱਚ ਸ਼ਿਖਰ ਧਵਨ, KL Rahul, Rohit Sharma ਤੇ ਅਮਿਤ ਮਿਸ਼ਰਾ ਨੇ ਕੀਤਾ ਸੀ ਪ੍ਰਭਾਵਿਤ।